भेजने ਦੇ ਨਾਂ ਤੇ ਲੋਕਾਂ ਨਾਲ ਠੱਗੀ ਮਾਰਨ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ ਅਜਿਹਾ ਇੱਕ ਮਾਮਲਾ ਗੁਰਦਾਸਪੁਰ ਜੇਲ੍ਹ ਰੋਡ ਸਾਹਮਣੇ ਆਇਆ ਹੈ ਜੁੱਫੇ ਕੀ ਡਿਵੀਜ਼ਨ ਓਵਰਸੀਜ਼ ਨਾਮ ਦੇ ਦਫ਼ਤਰ ਚਲਾ ਰਿਹਾ ਇੱਕ ਵਿਅਕਤੀ ਉੱਪਰ ਵਿਦੇਸ਼ ਭੇਜਣ ਦੇ ਨਾਂ ਤੇ ਕਈ ਨੌਜਵਾਨਾਂ ਦੇ ਨਾਲ ਮਾਰੀ ਲੱਖਾਂ ਰੁਪਏ ਦੀ ਠੱਗੀ ਉੱਤਰੇ ਬਾਅਦ ਇਕੱਠੇ ਹੋਏ ਨੌਜਵਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਡਰੀਮ ਓਵਰਸੀਜ਼ ਦਫ਼ਤਰ ਦਾ ਮਾਲਕ ਉਹਨਾਂ ਦੇ ਨਾਲ ਠੱਗੀ ਮਾਰ ਕੇ ਦਫ਼ਤਰ ਨੂੰ ਤਾਲਾ ਲਗਾ ਕੇ ਫਰ ਹੋ ਗਿਆ ਉਸ ਕਰਕੇ ਉਹਨਾਂ ਨੇ ਦਫ਼ਤਰ ਦੇ ਬਾਹਰ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਸਾਡੇ ਕੋਲ ਡਾਕੂਮੈਂਟ ਉਹਦੇ ਕੋਲ ਹੈ ਅਸੀਂ ਤਾਂ ਕੋਤੋਂ ਬੜੇ ਪਰੇਸ਼ਾਨ ਬੈਠੇ ਹੋਏ ਹਾਂ ਮੇਰੀ ਵਾਚ ਸ਼ੀਟ ਉਹਦੇ ਕੋਲ ਪਈ ਡਾਕੂਮੈਂਟ ਉਹਦੇ ਕੋਲ ਪਈ ਆ ਪੈਸੇ ਮੇਰੇ ਉਹਦੇ ਕੋਲ ਨਹੀਂ ਆ ਉਹ ਕੋਦੋਂ ਤੋਂ ਤਰੇਰ ਵੀ ਦਿੱਤਾ ਹੋਇਆ ਆਪਣੀ ਫਾਈਲਾਂ ਨਾਲ ਤੇ ਮੈਡਮ ਉਹ ਤਾਂ ਤੁਸੀਂ ਦਿੱਤੇ ਆ ਪਰ ਸਾਡੇ ਡਾਕੂਮੈਂਟ ਕਿੱਥੇ ਪਏ ਨੇ ਹਣਾ Hører du meg?

ਨੇ ਉਹਦੇ ਆਧਾਰ ਕਰ ਰਿਹਾ ਕੋਈ ਅੱਛਾ ਇੱਕ ਤਰ੍ਹਾਂ ਦਾ ਸਮੋਕੀ ਵਾਲਾ ਹੋਣਾ ਹੈ ਹਾਂਜੀ ਤੇਰੀ ਕੋਸ਼ਿਸ਼ ਬਹੁਤ ਸੀਮਤ ਮੈਂਸ਼ਨ ਕਰ ਦੋ 1 2 3 4 5 6 7 8 9 10 ਸੌ ਦੇ ਪਲੀਜ਼ ਇਹ ਹਰ ਵੀ ਨਹੀਂ ਹੈ ਕਿ ਹਾਂਜੀ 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 ਜੀ ਤੁਸੀਂ ਉਹ ਵੀ ਕਰ ਰਹੇ ਹੋ ਉਹ ਵੀ ਕਿਤਾਬ ਵਾਲਾ ਐਡਰੈਸ ਦਿੱਤਾ ਮੈਂ ਤੁਹਾਨੂੰ ਦਿੰਦਾ ਹਾਂ ਹਾਂ ਹੁਣ ਇਹਨਾਂ ਦਾ ਪੱਕਾ ਐਡਰੈਸ ਹੈ ਜਾਂ 6 ਘਟਾ ਸਿੱਧਾ ਘਰ ਦਾ ਨੰਬਰ ਇਹ ਕੋਹ ਦਾ ਇਹ ਨਹੀਂ ਪਤਾ ਹੁਣ ਕੀ ਲੱਗਦਾ ਤੇ ਕੀ ਹੋ ਰਿਹਾ ਮੈਡਮ ਅਹੀ ਦਾ ਨਾਲੀਆਂ ਇੱਥੇ ਆਖਣੇ ਪਤਰੀ ਇਕੱਠੇ ਹੋਈ ਕਰੀਏ ਕੰਮੇੜਾ ਆਪਾਂ ਆਓ ਤੁਸੀਂ ਇੱਥੇ ਤੁਸੀਂ ਆਓ ਤੁਸੀਂ ਤੁਸੀਂ ਮਿਲ ਸਕਦੇ ਤੁਸੀਂ ਕਿੱਥੇ ਹੋ ਮੈਂ ਡਾਕਟਰ ਤਾਂ ਹੀ ਖਲੋਤਾ ਹਾਂ ਡਾਕਟਰ ਤੁਸੀਂ ਕਿੱਥੇ ਮਿਲੋਗੇ ਸਾਨੂੰ ਤੁਸੀਂ ਦੱਸੋ ਕਿੱਥੇ ਪਹੁੰਚਿਆ ਜਾਣਾ ਕੋਈ ਨਹੀਂ ਮੈਂ ਤਾਂ ਤੁਹਾਨੂੰ ਫੋਨ ਕਰੇਂਗਾ ਦੱਸਾਂ ਨਾਮ ਲੈ ਕੇ ਪੁੱਛ ਕੇ ਦੱਸੋ 2 ਮਿੰਟ ਰੁਕੋ ਮੈਡਮ ਤੁਹਾਡਾ ਕੀ ਨਾਮ ਏ ਠੀਕ ਹੈ ਮਤੋਂ ਮੜਾ ਤੜਵਾ ਕੀ ਜੇ ਹਾਂਜੀ ਤੁਹਾਡਾ ਨਾਮ ਕੀ ਜੇ ਅੱਛਾ ਆਪਾਂ ਮੀਡੀਆ ਤੋਂ ਬੋਲਦੇ ਪਏ ਹਾਂ ਤੇ ਮੀਡੀਆ ਵਾਲੇ ਸਾਰੇ ਇੱਥੇ ਆਏ ਹੋਏ ਨੇ ਤੁਸੀਂ ਇਹ ਦੱਸ ਦੋ ਕਿ ਤੁਹਾਡਾ ਕੋਈ ਨਾ ਨੰਬਰ ਨੰਬਰ ਹੈਗਾ ਵਾ ਜਾਂ ਤੁਹਾਡੀ ਕਿਹੜੀ ਪੋਸਟ ਇਥੇ ਤੁਹਾਡੀ ਪੋਸਟ ਕੀ ਇਥੇ ਮੈਂ ਨਾ ਮੈਂ ਨੋ ਨਹੀਂ ਦੱਸਾਂਗਾ ਮੈਂ 2 ਮਿੰਟ ਨੰਬਰ ਦਿੱਤੇ ਕੈਬਿਨਿਟੀ ਬੈਠੀ ਹੈ ਤੁਮਾਰਾ ਦੋ ਬੈਠੀ ਪੋਸਟਾਂ ਦਾ ਬੀਐਨਐਸ ਆ ਰਹੇ ਨੇ ਫਿਰ ਰਹਿੰਦਾ ਕਿਉਂ ਆਇਆ ਗਿਆ ਕਲਾਈਂਟ ਡੀਟੇਲ ਕਰਦੇ ਬਹੁਤ ਨਹੀਂ ਆਫਿਸ ਵਿੱਚ ਵੀ ਦਿੰਦੇ ਹੁੰਦੇ ਅੱਛਾ ਯਾਰ ਇਹਦਾ ਪੂਰਾ ਨਾਂ ਕੀ ਹੈ ਕਿਹੜਾ ਇਹਦਾ ਐਡਰੈਸ ਕਿੱਥੋਂ ਰਹਿੰਦਾ ਕਿੱਥੋਂ ਦਾ ਇਹ ਸਰ ਇਹਦਾ ਨਾ ਇਹ ਦੱਸਿਓ ਸਾਨੂੰ ਤੇ ਇੱਕ ਮੁੰਡਾ ਸੀ ਸੈਂ ਅਜੇ ਇੱਕ ਮੁੰਡਾ ਸੀ ਸਿਮਰ ਰਹਿੰਦਾ ਇਹ ਇਹ ਰੈਸ਼ ਕਿੱਥੇ ਰਹਿੰਦਾ ਕਿੱਥੇ ਹੀ ਗੱਲ ਉਦਾਸਪੀ ਰਹਿੰਦਾ ਜੀ ਜਿਹੜਾ ਹੈ ਜੀ ਉਹ ਕਹਿੰਦਾ ਜਿਹੜਾ ਹੈ ਜੀ ਉਹ ਕਹਿੰਦਾ ਉਹ ਤਾਂ ਸਾਨੂੰ ਲੱਗਦਾ ਨਹੀਂ ਪਤਾ ਕਿਉਂ ਉਦਾਸਪੀ ਹੁੰਦਾ ਵਾ ਜਿਹੜਾ ਹੈਗਾ ਪੁੱਲ ਵੀਰ ਸਿੰਘ ਇਹਨਾਂ ਪਹਿਲਾਂ ਕੋਈ ਚੱਕਦਾ ਹੀ ਸਦਾਤ ਪੇਛਾ ਇਹਨਾਂ ਨੂੰ ਪਤਾ ਨਹੀਂ ਇਹ ਕੱਲਾ ਕੱਲਾ ਖਾਣੇ ਤੁਸੀਂ ਮੈਡਮ ਉਹ ਗਿਆ ਐਡਰੈਸ ਮੜ ਜਾ ਮੈਂਸ਼ਨ ਕਰ ਦੋ ਮੈਡਮ ਉਹ ਗਿਆ ਐਡਰੈਸ ਮੜ ਜਾ ਮੈਂਸ਼ਨ ਕਰ ਦੋ ਵੀ ਸਾਨੂੰ ਮੈਂ ਤੁਹਾਨੂੰ ਕਰਦੀ ਸਭ ਨਹੀਂ ਕਰਦੀ ਆ ਤੁਸੀਂ ਕੋਲ ਕਰੋ ਦੇਖ ਕਿ ਕਿਸੇ ਮਤਲਬ ਕਿ ਸੈਂਡ ਕਰਾ ਲੱਗੇ ਕਿ ਸੈਂਡ ਕਰਦੀ ਆ ਐਕਸ਼ਨ ਨੰਬਰ ਤੇ ਹਾਂ ਤੁਸੀਂ ਮੈਡਮ ਸੈਂਡ ਕਰ ਦੋ ਕਿ ਸਾਨੂੰ ਤੁਸੀਂ ਮਿਲੋ ਮਲਾਪਾ ਮਿਲ ਕੇ ਤਾਂ ਕਰੀਏ ਕੀ ਕਰਨਾ ਉਹਦੇ ਜੇ ਉਹ ਤੁਹਾਡੇ ਕੋਲ ਕੋ ਡਾਕੂਮੈਂਟ ਮੜ ਜਾਗੇ ਫਿਰ ਉਹ ਲੈ ਕੇ ਨਾਲ ਆ ਜਾਓ ਜੀ ਮੇਰਾ ਨਾਮ ਵਿਲਸਨ ਮਸੀਹ ਹੈ ਤੇ ਮੈਂ ਇੱਥੇ ਗੁੱਡਾ ਗਲੌਨੀ ਚ ਕੈਂਡਰੀ ਮੌਰਸਿਸ ਵਾਲਿਆਂ ਕੋ ਪੈਸੇ ਜਮ੍ਹਾਂ ਕਰਵਾਏ ਸੀ ਤੇ ਇਹਨਾਂ ਨੇ ਅੱਜ ਦੀ ਡੇਟ ਦਿੱਤੀ ਸੀ ਕਿ ਮੈਨੂੰ ਕੀ ਅੱਜ ਆ ਕੇ ਤੇ ਆਪਣੇ ਬਾਕੀ ਡਾਕੂਮੈਂਟ ਲੈ ਜਾਣ ਜੋ ਕੀ ਕੰਪਨੀ ਦੇ ਵੱਲੋਂ ਪ੍ਰੋਵਾਈਡ ਕੀਤੇ ਗਏ ਆ ਬਾਕੀ ਮੈਨੂੰ ਵੀਜ਼ਾ ਟਿਕਟ ਦਿੱਤੀ ਗਈ ਹੈ 27 ਤਰੀਕ ਦੀ ਵੀਜ਼ਾ ਟਿਕਟ ਕਰਵਾਈ ਹੈ ਮੇਰੀ ਮੁੰਬਈ ਤੋਂ ਤੇ ਅੱਜ ਮੈਨੂੰ ਅੰਬੇਰਸਰ ਤੋਂ ਮੁੰਬਈ ਦੀ ਟਿਕਟ ਵੱਲੋਂ ਕਿਹਾ ਸੀ ਇਹਨਾਂ ਨੇ ਅੱਜ 11 ਵਜੇ ਦਾ ਟਾਈਮ ਦਿੱਤਾ ਹੀ 11 ਵਜੇ ਆਏ ਆ ਤੇ ਅੱਜ ਆਫਿਸ ਬੰਦ ਦਾ ਸਵੇਰ ਦਾ ਕਿੰਨੇ ਪੈਸੇ ਤੇ ਕਿਹੜੀ ਕੰਟਰੀ ਜਾਣਾ ਮੇਰਾ ਲੈ ਐਗਜ਼ੈਂਪਰਕ ਦਾ ਲਾਇਆ ਹੀ ਤੇ 6 ਲੱਖ ਰੁਪਏ ਦਿੱਤਾ ਤਾਂ ਮੈਂ ਇਹ ਡਾਕੂਮੈਂਟ ਜਿਹੜੇ ਦਿੱਤੇ ਇਹਨਾਂ ਨੇ ਉਹ ਸਹੀ ਕਿ ਟਿਕਟ ਸਹੀ ਸੀ ਉਹ ਡਾਕੂਮੈਂਟ ਨਹੀਂ ਟਿਕਟ ਟਿਕਟ ਤੇ ਸ਼ੋ ਹੋ ਰਹੀ ਹੈ ਪਰ ਟਿਕਟ ਜਿਹੜੀ ਆ ਉਹ ਕਹਿੰਦੇ ਬਾਕੀ ਜਿਹੜੀ ਆ ਐਮਬੈਸੀ ਨੂੰ ਜਾ ਕੇ ਜਿੱਦੋਂ ਫਲੈਟ ਹੋਏਗੀ ਉੱਥੋਂ ਟਿਕਟ ਕੰਫਰਮ ਹੋਣੀ ਆ ਟਿਕਟ ਜਿਹੜੀ ਦਿੱਤੀ ਆ ਟਿਕਟ ਤੇ ਸਿਰਫ ਇਹਨਾਂ ਨੇ ਪ੍ਰਿੰਟ ਹੀ ਦਿੱਤਾ ਦਾ ਮੈ ਬਾਕੀ ਟਿਕਟ ਦਾ ਵੀਜ਼ਾ ਵੀ ਵੀਜ਼ਾ ਵੀ ਜਿਹੜਾ ਈ ਵੀਜ਼ਾ ਦਿੱਤਾ ਹੈ ਇਹ ਕਹਿੰਦੇ ਕਿ ਵੀਜ਼ਾ ਜਿਹੜਾ ਤੇਰਾ ਸਟicker ਵੀਜ਼ਾ ਆ ਉਧਰ ਜਾ ਕੇ ਲੱਗੇਗਾ ਕਿੰਨੇ ਲਿਖੋ ਜੀ ਤੁਹਾਡਾ ਮੈਨਾਂ 6 ਲੱਖ ਹੁਣ ਦਫ਼ਤਰ ਹੈ ਕੋਈ ਦਫ਼ਤਰ ਕੋਈ ਨਹੀਂ ਹੈ ਦਫ਼ਤਰ ਬੰਦਾ ਫੋਨ ਕਰ ਰਹੇ ਆ ਫੋਨ ਵੀ ਬੰਦਾ ਆ ਰਹੀ ਨਹੀਂ ਓਕੇ ਪੁਲਿਸ ਆਈ ਓਕੇ ਤੇ ਪੁਲਿਸ ਆਈ ਹੈ ਬਾਕੀ ਹੁਣ ਅੱਗੇ ਉਹ ਕਾਰਵਾਈ ਕਰਨਗੇ ਤੁਸੀਂ ਕੀ ਮੰਗ ਕਰ ਰਹੇ ਹੋ ਮੈਂ ਤਾਂ ਇਹੀ ਕੀ ਜਾਂ ਮੇਰੇ ਪੈਸੇ ਦਵਾਈ ਜਾਣ ਭਾਈ ਮੇਰਾ ਨਾਮ ਮੋਹਿਤ ਬੈਂਸਾ ਹੈ ਮੈਂ ਘਰੋਟੇ ਦਾ ਇਧਰ ਰਹਿਣ ਵਾਲਾ ਤੇ ਮੇਨਾ 60000 ਰੁਪਏ ਦੀ ਠੱਗੀ ਹੋਈ ਆ ਇਹ ਮੈਨੂੰ ਆਫਰ ਲੈਟਰ ਦਿਖਾਇਆ ਗਿਆ ਸੀਗਾ ਕਿ ਤੇਰਾ ਆਫਰ ਲੈਟਰ ਆ ਗਿਆ ਵਰਕ ਆਫਰ ਲੈਟਰ ਜਿਹਦੇ ਵਿੱਚ ਕਿ ਮੇਰੀ ਕੰਪਨੀ ਟ੍ਰਿਪਲ ਵਾਈਟ ਕੰਪਨੀ ਗਰੁੱਪ ਸੀਗਾ ਤੇ ਮੈਨੂੰ ਕਹਿੰਦੇ ਪਏ ਕਿ 14 ਲੱਖ ਰੁਪਏ ਹੋਰ ਦੇ ਤੇ ਤੇਰੇ ਤੈਨੂੰ ਬਾਅਦ ਭੇਜ ਦੇਣਾ ਮੈਂ ਪੇਮੈਂਟ ਦੇਣ ਆਣ ਲੱਗਾ ਸੀਗਾ ਬਟ ਮੈਂ ਰੁਕ ਗਿਆ ਮੈਂ ਮੇਰੇ ਫਾਜ਼ਲ ਸਾਹਿਬ ਕਹਿੰਦੇ ਕਿ ਦੀਵਾਲੀ ਤੋਂ ਬਾਅਦ ਪੇਮੈਂਟ ਕਰਦੇ ਆ ਦੀਵਾਲੀ ਤੱਕ ਵੇਟ ਕਰ ਲੈ ਉਸ ਤੋਂ ਬਾਅਦ ਕਿਉਂਕਿ ਤੇਰਾ ਮੈਂ ਉਹਨਾਂ ਨਾਲ ਕਿਹਾ ਕਿ ਮੈਂ 10 ਨਵੰਬਰ ਤੋਂ ਬਾਅਦ ਤਾਂ ਭੇਜ ਲੈਣਾ ਹੈ ਮੈਨੂੰ ਕੋਈ ਅਰਜੈਂਟ ਮੈਰਿਜ ਸੀਗੀ ਮੈਂ ਉਹਦੇ ਕਰਕੇ ਰੁਕੇਦਾ ਸੀਗਾ ਤੇ ਮੇਰੇ ਫਾਦਰ ਸਾਹਿਬ ਕਹਿੰਦੇ ਕਿ 10 ਨਵੰਬਰ ਤੋਂ ਬਾਅਦ ਜਾਣਾ ਤੇ ਤੂੰ ਪੇਮੈਂਟ ਹੋਦੋਂ ਦਵਾਂਗੇ ਆਪਾਂ 14 ਲੱਖ ਰੁਪਏ ਜੋਬ ਮੰਤੀ ਆ ਫਿਰ ਆਨੂੰ ਕਹਿਣ ਲੱਗੇ ਕਿ ਹਾਫ ਪੇਮੈਂਟ ਹੋਂਦੇ ਤਾਂ ਆ ਫਰੀਸ਼ਤੇ ਦੇ ਦਿਓ 7 ਲੱਖ ਹੋਂਦੇ ਤਾਂ 7 ਲੱਖ ਉੱਤੇ ਪਹੁੰਚ ਕੇ ਦੇ ਦਿਓ ਮੇਰੇ ਫਾਦਰ ਸਾਹਿਬ ਕਹਿੰਦੇ ਚਲੋ ਦੀਵਾਲੀ ਤੋਂ ਬਾਅਦ ਜਦੋਂ ਤੁਹਾਡਾ ਪਹਿਲਾ ਬੈਚ ਕੋਈ ਵੀ ਚੱਲ ਜਾਏਗਾ ਆਪਾਂ 7 ਲੱਖ ਰੁਪਏ ਤੋ ਦੇ ਦਾਂਗੇ ਕਿਹੜੀ ਕੰਟਰੀ ਜਾਣਾ ਸੀ ਕਿੰਨੇ ਪੈਸੇ ਆਸਟ੍ਰੇਲੀਆ ਜਾਣਾ ਸੀਗਾ 14 ਲੱਖ ਰੁਪਏ ਦੀ ਗੱਲ ਹੋਈ ਸੀਗੀ ਕਿੰਨੇ ਅੱਜ ਜਿੱਥੇ ਪਹੁੰਚੀ ਵਾਕੇ ਦੀ ਵੇਖਿਆ ਅੱਜ ਜਿੱਥੇ ਦੇਖਿਆ ਆਫਿਸ ਬੰਦ ਹੈ ਇਹਦਾ ਨਾਲ ਜਿਹੜੇ ਸੱਜਣ ਮਿੱਤਰ ਸਾਡੇ ਕਈ ਹੈਗੇ ਜਿਹਨਾਂ ਫਾਈਲ ਲਵਾਈ ਆ ਉਹ ਸਭ ਇੱਥੇ ਇਦਾਂ ਵਿਚਾਰੇ ਫਿਰ ਰਹੇ ਨੇ ਟੈਨਸ਼ਨ 'ਚ ਨੇ ਕਈਆਂ ਦੇ ਬੜੇ-ਬੜੇ ਪੈਸੇ ਲਏ ਹੈ ਕਈ ਕੋ 7 ਕਈਆਂ ਕੋ 15 ਕਈਆਂ ਕੋ 14 ਸਾਡੀ ਬਿੱਕੂ ਬੇਨਤੀ ਹੈ ਮੇਰੀ ਕੀ ਪਲੀਜ਼ ਸਾਡੇ ਪੈਸੇ ਵਾਪਸ ਕਰਵਾ ਦਿੱਤੇ ਜਾਣ ਜਾਂ ਉਹ ਬੰਦਾ ਫੜ ਲਿਆ ਜਾਏ ਹਾਂ ਪੁਲਿਸ ਮੌਕੇ ਦਾ ਹਾਂ ਪੁਲਿਸ ਮੌਕੇ ਤੇ ਆਈ ਹੈ ਪੁਲਿਸ ਪ੍ਰਸ਼ਾਸਨ ਦਾ ਪੂਰਾ ਨੂੰ ਸਾਥ ਮਿਲ ਰਿਹਾ ਆ ਬਾਕੀ ਬੰਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਤੇ ਹੈਪੀ ਸਕੂਲ ਦੇ ਸਾਹਮਣੇ ਗਰਾਊਂਡ ਦੇ ਲਾਗੇ ਦਫ਼ਤਰ ਵਿੱਚ ਕੋਈ ਨਾਮ ਨੋ ਵਿਅਕਤੀ ਲੋਕਾਂ ਕੋਲੋਂ ਪੈਸੇ ਲੈ ਕੇ ਬਾਹਰ ਭੇਜਣ ਵਾਸਤੇ ਥੱਗੀ ਕਰਕੇ ਚਲਾ ਗਿਆ ਲੋ ਉਹਨੋਂ ਦਫ਼ਤਰ ਖਾਲੀ ਹੋਇਆ ਪਿਆ ਪਬਲਿਕ ਇਕੱਠੀ ਹੋਈ ਪਈਆ ਜਿਨ੍ਹਾਂ ਨੂੰ ਜਾਣਕਾਰੀ ਦਿੱਤੀ ਕਿ ਆਗੇ ਬਰਖਾਸਤ ਲੇ ਕੇ ਜੋ ਵੀ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਆ ਉਹ ਪੁਲਿਸ ਨੂੰ ਦਿੱਤੀ ਜਾਏ ਤੇ ਉਹ ਆਦਮੀ ਨੂੰ ਟ੍ਰੇਸ ਕਰਕੇ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਉਹ ਪੂਰਤੀ ਕੀਤੀ ਜਾ ਕਿੰਨੇ ਕਈ ਲੋਕ ਇਕੱਠੇ ਹੋਏ ਕੋਈ ਤਕਰੀਬਨ 60-70 ਆਦਮੀ ਇਕੱਠੇ ਹੋਏ ਉਹ ਕੀ ਇਹਨਾਂ ਨੂੰ ਕੀ ਕਿਹਾ ਵਾ ਇਹੀ ਕਿਹਾ ਜੀ ਕਿ ਥਾਣੇ ਮੇਰੇ ਨਾਲ ਚਲੋ ਆਪਏ ਆਪਣੇ ਆਪਣੇ ਅਪਲਾਈ ਅਪਲਾਈ ਅਪਲੀਕੇਸ਼ਨ ਅਪਲਾਈ ਕਰੋ